ਪੱਤਰ ਤਾਂ ਐਸਾ ਲਿਖਿਆ ਕਿ ਫਾਂਸੀ ਦਾ ਹੁਕਮ ਵੀ ਸੁਣਾਉਣ ਲਈ ਤਿਆਰ ਹੈ ਤੇ ਜਲਾਦ ਵੀ ਤਿਆਰ ਹੈ, ਐਸੇ ਹਾਲਾਤ ਪੈਦਾ ਕਰਤੇ। ਅੱਜ ਸਾਨੂੰ ਡੁੱਬ ਕੇ ਨਹੀਂ ਮਰ ਜਾਣਾ ਚਾਹੀਦਾ ਕਿ ਆਪਦੀ ਰਾਜਧਾਨੀ ਦੇ ਵਿੱਚ ਅਸੀਂ ਕੈਂਡੀਡੇਟ ਖੜਾ ਨਹੀਂ ਕਰ ਸਕੇ, ਕਿ ਕਿਹੜੇ ਮੂੰਹ ਨਾਲ ਅਸੀਂ ਕਲੇਮ ਕਰਾਂਗੇ? ਕਿਸੇ ਤੋਂ ਕੱਪੜੇ ਪਾੜਨੇ ਪਏ, ਕਿਸੇ ਦੇ ਕਿਸੇ ਤੋਂ ਪੜਵਾਉਣੇ ਪਏ, ਪੜਵਾਉਂਦੇ ਰਹੇ ਆ ਇਸ ਪਰਿਵਾਰ ਪਿੱਛੇ। ਕਈ ਲੀਡਰਾਂ ਨੇ ਕਿਹਾ ਤਾਂ ਕਰਮਚਾਰੀ ਹੈ। ਮੈਂ ਪੁੱਛਣਾ ਚਾਹੁੰਦਾ ਵੀ ਕਿਹੜੇ ਦੇ ਪਾਕਟ ਚੋਂ ਤਨਖਾਹ ਆਉਂਦੀ ਸੀ ਮੈਨੂੰ? ਭਾਵੇਂ ਸਰਕਾਰ 'ਚ ਰਿਹਾ, ਇੱਕ ਰੁਪਈਆ ਨਹੀਂ ਲਿਆ। ਕਿਹੜਿਆਂ ਨੂੰ ਕਿੰਨੇ ਕਿੰਨੇ ਜਾਂਦੇ ਸੀ ਇਹ ਵੀ ਮੈਨੂੰ ਪਤਾ ਸੀਗਾ। ਆਪਦਾ ਆਪਦਾ ਘਰ ਛੱਡ ਕੇ ਯਾਰ ਇੱਕ ਕਿਰਾਏ ਦੇ ਘਰ ਵਾਲੇ ਬੰਦੇ ਦੇ ਘਰੇ ਜਾ ਕੇ ਤੁਹਾਡਾ ਬਹਿਣਾ ਕੀ ਮਜਬੂਰੀ ਹੋ ਸਕਦੀ ਹੈ? ਪਿੱਟ ਕੇ ਮਰ ਗਿਆ ਕਿ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਦੇ ਖਿਲਾਫ ਬੰਦਾ ਨਾ ਖੜਾ ਕਰੋ। ਮੈਂ ਪਿੱਟ ਕੇ ਮਰ ਗਿਆ ਕਿ ਭਾਈ ਸਰਬਜੀਤ ਸਿੰਘ ਦੇ ਖਿਲਾਫ ਬੰਦਾ ਨਾ ਖੜਾ ਕਰੋ। ਤੁਰੇ ਜਾਂਦੇ ਗੱਡੀ 'ਚ ਕਿਸੇ ਨੂੰ ਲਾ ਦਿਓ, ਕਿਸੇ ਨੂੰ ਲਾਹ ਲਓ, ਇਹ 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 ਕਿੱਥੋਂ ਦਾ ਅਸੂਲ ਹੈਗੇ ਆ? ਗੁਰੂ ਸਾਹਿਬ ਦੇ ਇਹੋ ਜਿਹੇ ਜਿਹੜੇ ਪੁੱਠੇ ਕੰਮ ਸਾਡੀ ਪਾਰਟੀ ਤੋਂ ਹੋਏ ਐ, ਇਹੋ ਜਿਹੇ ਪੁੱਠੇ ਕੰਮਾਂ ਦੇ ਵਿੱਚ ਉਹਦਾ ਕੋਈ ਉਹਨਾਂ ਦਾ ਕੋਈ ਹੱਥ ਨਹੀਂ ਸੀ। ਗੁਰੂ ਸਾਹਿਬ ਨੇ ਫਿਰ ਚੌਥੀ ਵਾਰੀ ਜਿੱਤ ਬਖਸ਼ਤੀ। ਮੈਂ ਤਾਂ ਉਹ ਕਮੇਟੀ 'ਚ ਉਹ ਵੀ ਪਾਏ ਐ। ਮਤਲਬ ਇਤਰਾਜ਼ ਕੀ ਹੋਣਾ ਚਾਹੀਦਾ? ਭੂੰਦੜ ਸਾਹਿਬ ਦੀ ਪ੍ਰਧਾਨਗੀ ਤੇ ਇਤਰਾਜ਼ ਹੈ, ਬੀਬੀ ਹਰਸਿਮਰਤ ਕੌਰ ਤੇ ਇਤਰਾਜ਼ ਹੈ, ਧਾਮੀ ਸਾਹਿਬ ਜਿਹੜੇ ਤੁਸੀਂ ਐਸਜੀਪੀਸੀ ਦੇ ਪ੍ਰਧਾਨ ਬਣਾਏ ਆ, ਕੀ ਉਹਦੇ ਤੇ ਇਤਰਾਜ਼ ਹੈ? ਚੰਦੂ ਮਾਜਰਾ ਸਾਹਿਬ ਹੋਣ ਜਾਂ ਜਿਹੜੇ ਬਾਕੀ ਮੈਂਬਰ ਬਣਾਏ ਆ, ਕੀ ਇਤਰਾਜ਼ ਹੈ? ਫਿਰ ਤੁਸੀਂ ਉਹਨਾਂ ਨੂੰ ਕੋਰ ਕਮੇਟੀ 'ਚ ਕਿਉਂ ਬੁਲਾਉਣੇ ਆ ਜੇ ਤੁਹਾਨੂੰ ਭਰੋਸਾ ਹੀ ਨਹੀਂ ਉਹਨਾਂ ਤੇ? ਸੁਖਬੀਰ ਸਿੰਘ ਬਾਦਲ ਨੇ ਮੈਨੂੰ ਸਿਆਸਤ 'ਚ ਤੋਰਿਆ। ਉਹਨਾਂ ਨੇ ਤਾਂ ਮੇਰੀ ਬੇਜਾਨ ਤਖਤੀ ਤੋੜਤੀ ਤੇ ਉਹਦੀਆਂ ਖਬਰਾਂ ਚਲਾ ਕੇ ਕਿਹਾ ਵੀ ਇਹਨੂੰ ਦਫ਼ਤਰ ਚੋਂ ਵੀ ਕੱਢਤਾ, ਤੇ ਸਾਥੋਂ ਹਲੇ ਤੁਹਾਡੀ ਪ੍ਰਧਾਨ ਸਾਹਿਬ ਫੋਟੋ ਡਰਾਇੰਗ ਰੂਮ ਚੋਂ ਲੱਥੀ ਨਹੀਂ।
ਪਿਛਲੇ ਦਿਨੀ akali dal ਦੀ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ ਤੇ ਉਸ ਤੋਂ ਪਹਿਲਾਂ Charanjit Singh Brar, ਜੋ akali dal 'ਚ ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦੇ ਵੱਲੋਂ ਇੱਕ ਪੱਤਰ ਲਿਖਿਆ ਜਾਂਦਾ ਹੈ, ਇੱਕ ਖੁੱਲ੍ਹਾ ਪੱਤਰ ਲਿਖਿਆ ਜਾਂਦਾ ਹੈ। Charanjit Singh Brar ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਇੱਕ ਪੱਤਰ ਲਿਖਿਆ ਗਿਆ ਸੀ ਪਰ ਫਿਰ ਵੀ ਕਿਤੇ ਨਾ ਕਿਤੇ ਉਸ ਤੇ ਚਰਚਾ ਨਹੀਂ ਕੀਤੀ ਗਈ, ਮੀਡੀਆ 'ਚ ਲਗਾਤਾਰ ਚਰਚਾ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਪੱਤਰ ਤਾਂ ਐਸਾ ਲਿਖਿਆ ਕਿ ਫਾਂਸੀ ਦਾ ਹੁਕਮ ਵੀ ਸੁਣਾਉਣ ਲਈ ਤਿਆਰ ਹੈ ਤੇ ਜਲਾਦ ਵੀ ਤਿਆਰ ਹੈ, ਐਸੇ ਹਾਲਾਤ ਪੈਦਾ ਕਰਤੇ। ਮੈਂ ਦੇਖੋ, ਮੈਂ ਸੱਤ ਦਿਨ ਕੋਸ਼ਿਸ਼ ਕੀਤੀ ਪਾਰਟੀ ਪ੍ਰਧਾਨ ਸਾਹਿਬ ਨੂੰ ਮਿਲਣ ਨੂੰ। ਉਹ ਸੱਤ ਦਿਨਾਂ 'ਚ ਵੀ ਪ੍ਰਧਾਨ ਸਾਹਿਬ ਨੇ ਸਾਰੀਆਂ ਹੀ ਰਿਪੋਰਟਾਂ ਵੀ ਮੇਥੋਂ ਤਿਆਰ ਕਰਾਈਆਂ, ਕੋਰ ਕਮੇਟੀ ਦੀ ਮੀਟਿੰਗ ਨੂੰ ਵੀ ਸੁਨੇਹੇ ਮੈਂ ਲਾਏ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਲੋਕ ਸਭਾ ਹਲਕਿਆਂ ਦੇ ਵਿੱਚ ਮੀਟਿੰਗਾਂ ਹੋਈਆਂ ਉਹ ਵੀ ਮੈਂ ਹੀ ਕਰਵਾਈਆਂ। ਪਰ ਜੇ ਤੁਸੀਂ, ਮੇਰਾ ਮਨ ਸੀਗਾ ਕਿ ਬਹੁਤ ਵਿਆਕੁਲ ਸੀ ਕਿਉਂਕਿ ਲੋਕਾਂ ਤੋਂ ਗਲੀਆਂ 'ਚ ਸੁਣ ਕੇ ਆਏ ਸੀ ਤਾਨੇ ਮਿਹਣੇ, ਤਾਂ ਜਦੋਂ ਤੁਸੀਂ ਇੱਕ ਗੱਲ ਕਹੋ ਕਿ ਤੁਸੀਂ ਸੁਣਵਾਈ ਕੋਈ ਨਾ ਹੋਵੇ, ਟਾਈਮ ਹੀ ਨਾ ਦਿਓ, ਤਾਂ ਫਿਰ ਮੇਰੇ ਕੋਲੇ ਖੁੱਲ੍ਹਾ ਪੱਤਰ ਤੋਂ ਇਲਾਵਾ ਕੋਈ ਵਕਤ ਨਹੀਂ ਸੀ, ਕਿਉਂਕਿ ਸਵਾ ਇੱਕ ਵਜੇ ਮੈਂ ਦਫ਼ਤਰੋਂ ਕੁਰਸੀ ਤੇ ਉੱਠਿਆ, ਠੰਡਲ ਸਾਹਿਬ ਤੇ ਕਈ ਕੋਰ ਕਮੇਟੀ ਮੈਂਬਰ ਮੇਰੇ ਸਾਹਮਣੇ ਬੈਠੇ ਸੀ, ਚਾਹ ਵੀ ਪੀ ਰਹੇ ਆ, ਪਰ ਸਵਾ ਇੱਕ ਵਜੇ ਮੈਨੂੰ ਨਹੀਂ ਪਤਾ ਮੈਨੂੰ ਕਿਹੜੀ ਸ਼ਕਤੀ ਨੇ ਉਠਾਇਆ। ਮੈਂ ਗੁਰੂ ਸਾਹਿਬ ਦੇ ਦਰਬਾਰ ਸਾਹਿਬ, ਸੌਰੀ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਬਹਿ ਕੇ ਮੂਲ ਮੰਤਰ ਦਾ ਪਾਠ ਕੀਤਾ ਤੇ ਗੁਰੂ ਸਾਹਿਬ ਨੇ ਕਿਹਾ ਇਹ ਪਰਸਨਲ ਮੈਸੇਜ ਨਹੀਂ ਭੇਜਣਾ। ਮੈਂ ਪਰਸਨਲ ਮੈਸੇਜ ਭੇਜਣ ਲਈ ਇਹ ਲਿਖਿਆ ਸੀ, ਫਿਰ ਉਹਨੂੰ ਥੋੜ੍ਹਾ ਰਿਫਾਈਨਡ ਕਰਕੇ ਤੇ ਮੈਂ ਪਬਲਿਸ਼ ਕੀਤਾ। ਤੇ ਮੇਰਾ ਖਿਆਲ ਹੈ ਕਿ ਹੋਰ ਕੋਈ ਚਾਰਾ ਹੀ ਨਹੀਂ ਸੀ ਮੇਰੇ ਕੋਲ, ਕਿਉਂਕਿ ਪਤਾ ਨਹੀਂ ਉਹਨਾਂ ਨੇ ਪੜ੍ਹਨਾ ਸੀ ਪੰਜਾਬੀ 'ਚ ਕਿ ਨਹੀਂ ਪੜ੍ਹਨਾ ਸੀ, ਉਹਦੇ 'ਤੇ ਕੀ ਅਸਰ ਹੋਣਾ ਸੀ। ਇਸ ਕਰਕੇ ਮੈਂ ਆਪਦੀ ਆਵਾਜ਼ ਔਰ ਵੋਟਰਾਂ ਦੀ ਆਵਾਜ਼, akali dal ਦੇ ਵਰਕਰਾਂ ਦੀ ਆਵਾਜ਼ ਇਹ ਪਹੁੰਚਾਈ ਹੈ ਕਿ ਸਾਨੂੰ ਕੁਛ ਨਾ ਕੁਛ ਬਦਲਾਅ ਲਿਆਉਣਾ ਪੈਣਾ, ਅੱਠ ਦਸ ਇਲੈਕਸ਼ਨ ਹਾਰ ਗਏ ਅਸੀਂ।
ਬਰਾੜ ਸਾਹਿਬ, ਉੱਥੇ ਹੀ ਦੇਖਿਆ ਜਾਵੇ ਤਾਂ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਵੀ ਅਸੀਂ ਦੇਖ ਰਹੇ ਹਾਂ, ਭਾਵੇਂ ਚੰਡੀਗੜ੍ਹ ਦੇ ਹਾਲਾਤ ਦੇਖ ਲਈਏ, ਭਾਵੇਂ ਪੰਜਾਬ ਦੇ ਦੇਖ ਲਈਏ, ਕਾਫੀ ਅਜਿਹੇ ਜੋ ਲਗਾਤਾਰ ਸੇਵਾਦਾਰ ਜੁੜੇ ਹੋਏ ਸਨ ਉਹ akali dal ਪਾਰਟੀ ਤੋਂ ਬਾਹਰ ਕਰ ਦਿੱਤੇ ਗਏ। ਤਾਂ ਕੀ ਕਾਰਨ ਰਹੇ ਨੇ ਕਿ ਪਾਰਟੀ ਆਪਣੇ ਹੀ ਵਰਕਰਾਂ ਨੂੰ ਬਾਹਰ ਕਰ ਰਹੀ ਹੈ?
ਮੈਂ ਹਲੇ ਵੀ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਵਰਤਾਰਾ ਬੰਦ ਕਰੋ। ਤੁਸੀਂ ਚਰਨਜੀਤ ਨੂੰ ਮਨ ਬਣਾ ਲਿਆ, ਕੱਲ੍ਹ ਨੂੰ ਕਿੰਨਿਆਂ ਨੂੰ ਕੱਢਾਂਗੇ ਆਪਾਂ? ਇਹਦਾ ਮਤਲਬ ਇਹ ਨਾ ਹੋਵੇ ਕਿ ਵਿਰੋਧੀ ਜ਼ਿਆਦਾ ਇਕੱਠੇ ਹੋਈ ਜਾਣ। ਇਸ ਕਰਕੇ ਇਹ ਨਹੀਂ ਹੈ, ਮੈਂ ਜੋ ਸੁਝਾਅ ਦਿੱਤੇ ਆ, ਜ਼ਰੂਰੀ ਨਹੀਂ ਉਹ ਮੰਨੋ, ਕੋਈ ਨਵੀਂ ਗੱਲ ਕਰ ਲਓ ਨਾ, ਕੋਈ ਹੋਰ ਕਰ ਲਓ, ਜਿਹੜਾ ਕੋਈ ਸਿਆਣਾ ਬੰਦਾ ਕਹਿੰਦਾ ਉਹ ਕਰ ਲਓ। ਮੈਂ ਤਾਂ ਸਾਹਿਬ ਬਲਵਿੰਦਰ ਸਿੰਘ ਭੂੰਦੜ ਨੂੰ ਕਮੇਟੀ ਦਾ ਚੇਅਰਮੈਨ ਬਣਾਉਣ ਨੂੰ ਕਿਹਾ ਤੇ ਸਾਹਿਬ ਬਲਵਿੰਦਰ ਸਿੰਘ ਭੂੰਦੜ ਸਾਹਿਬ ਦੂਜੇ ਦਿਨ ਬਣਾ ਤਾਂ ਦਿੱਤੇ, ਉਹ ਬਣਾਏ ਅਨੁਸ਼ਾਸਨੀ ਕਮੇਟੀ ਦੇ। ਤੇ ਜੇ ਇਹਦਾ ਮਤਲਬ ਬਲਵਿੰਦਰ ਸਿੰਘ ਭੂੰਦੜ ਸਾਹਿਬ ਤੇ ਫੇਥ ਹੈਗਾ ਤੇ ਪੂਰਾ ਕਿਉਂ ਨਹੀਂ ਫਿਰ? ਬੀਬਾ ਹਰਸਿਮਰਤ ਕੌਰ ਬਾਦਲ ਨੂੰ ਕਿਹਾ ਵਿੱਚ ਪਾ ਲਓ ਜਾਂ ਛੱਡ ਕੇ ਉਹਨਾਂ ਨੂੰ ਹੀ ਬਣਾ ਲਓ। ਇਹ ਮਤਲਬ ਗੱਲ ਮੁੱਕਦੀ ਇਹ ਹੈ ਕਿ ਸਾਨੂੰ ਕੁਛ ਨਾ ਕੁਛ ਕਰਨਾ ਪੈਣਾ, ਰੱਬ ਸਾਡੇ ਨਾਲ ਰੁੱਸਿਆ ਹੋਇਆ, ਵਿਧੀ ਵਿਧਾਨਾਂ ਮੁਤਾਬਕ ਸਾਨੂੰ ਅਕਾਲ ਤਖਤ ਸਾਹਿਬ ਤੇ ਵੀ ਜਾਣਾ ਪੈਣਾ। ਓਨਾ ਚਿਰ ਸਾਨੂੰ ਢੋਈ ਮਿਲਣੀ ਨਹੀਂ ਹੈ। ਹਿੰਦੁਸਤਾਨ ਦੀ ਸਭ ਤੋਂ ਪੁਰਾਣੀ ਪਾਰਟੀ ਹੈ ਔਰ ਪੰਜਾਬ ਲਈ ਲੜਦੇ ਹਾਂ, ਚੰਡੀਗੜ੍ਹ ਲਈ ਲੜਦੇ ਹਾਂ, ਪੰਜਾਬ ਦੇ ਪਾਣੀਆਂ ਲਈ ਮਰਦੇ ਹਾਂ। ਅੱਜ ਸਾਨੂੰ ਡੁੱਬ ਕੇ ਨਹੀਂ ਮਰ ਜਾਣਾ ਚਾਹੀਦਾ ਕਿ ਆਪਦੀ ਰਾਜਧਾਨੀ ਦੇ ਵਿੱਚ ਅਸੀਂ ਕੈਂਡੀਡੇਟ ਖੜਾ ਨਹੀਂ ਕਰ ਸਕੇ, ਕਿ ਕਿਹੜੇ ਮੂੰਹ ਨਾਲ ਅਸੀਂ ਕਲੇਮ ਕਰਾਂਗੇ ਅਸੀਂ ਇਹ ਚੰਡੀਗੜ੍ਹ ਦੇ ਉੱਤੇ?
ਬਰਾੜ ਸਾਹਿਬ, ਖੇਤਰੀ ਪਾਰਟੀ ਹੋਵੇ ਤੇ ਦਸ ਸੀਟਾਂ ਜ਼ਮਾਨਤ ਜ਼ਬਤ ਹੋ ਜੇ, ਦਸ ਸੀਟਾਂ ਜ਼ਮਾਨਤ ਜ਼ਬਤ ਹੋ ਗਈ ਸੀ ਤੇ ਪਾਰਟੀ ਦੇ ਹਾਲਾਤ ਤੁਸੀਂ ਵਿਅਕਤ ਕਰਨ ਦਾ ਕੋਸ਼ਿਸ਼ ਕੀਤੀ, ਪਰ ਫਿਰ ਵੀ ਸੁਣਨ ਦੀ ਜਗ੍ਹਾ ਰਸਤਾ ਬਾਹਰ ਦਾ ਦਿਖਾ ਦਿੱਤਾ ਗਿਆ।
ਮੈਂ ਮੈਂ ਹਲੇ ਹਲੇ ਤਾਂ ਨਹੀਂ ਕੱਢਿਆ, ਜਦੋਂ ਕੱਢਣਗੇ ਤਾਂ ਇਹ ਹੈ, ਪਰ ਕੋਸ਼ਿਸ਼ ਹੈਗੀ ਕਿਉਂਕਿ ਕੋਰ ਕਮੇਟੀ 'ਚ ਵਰਬਲੀ ਆਰਡਰ ਹੈ ਤੇ ਮੈਨੂੰ ਲੱਗਦਾ ਇੰਪਲੀਮੈਂਟ ਹੋ ਜਾਣਗੇ। ਮੈਂ ਮੈਂ ਇੱਕ ਬੇਨਤੀ ਕਰਾਂ ਕਿ ਉੱਥੇ ਕਈ ਲੀਡਰਾਂ ਨੇ ਕਿਹਾ ਤਾਂ ਕਰਮਚਾਰੀ ਹੈ। ਮੈਂ ਪੁੱਛਣਾ ਚਾਹੁੰਦਾ ਵੀ ਕਿਹੜੇ ਕੰਜਰ ਦੇ ਪਾਕਟ 'ਚੋਂ ਤਨਖਾਹ ਆਉਂਦੀ ਸੀ ਮੈਨੂੰ? ਭਾਵੇਂ ਸਰਕਾਰ 'ਚ ਰਿਹਾ, ਇੱਕ ਰੁਪਈਆ ਨਹੀਂ ਲਿਆ। ਕਿਹੜਿਆਂ ਨੂੰ ਕਿੰਨੇ ਕਿੰਨੇ ਜਾਂਦੇ ਸੀ ਇਹ ਵੀ ਮੈਨੂੰ ਪਤਾ ਸੀਗਾ। ਜੇ ਮੈਂ ਪਾਰਟੀ ਦਫ਼ਤਰ ਕੰਮ ਕੀਤਾ ਤੇ ਕਦੇ ਗੱਡੀ 'ਚ ਤੇਲ ਨਹੀਂ ਪਵਾਇਆ। ਜੇ ਦਿੱਲੀ ਬੁਲਾ ਲਿਆ ਤੇ ਐਮਰਜੈਂਸੀ ਜਾਣਾ ਪਿਆ ਤੇ ਜਹਾਜ਼ ਦੀਆਂ ਟਿਕਟਾਂ ਵੀ ਆਪਦੇ ਕੋਲੋਂ ਲਈਆਂ ਕਿ ਜੇ ਕਿਸੇ ਨੇ ਮਤਲਬ ਕਿਤੇ ਵੀ ਪਾਰਟੀ ਦਾ ਕੋਈ ਕੰਮ ਲਾਤਾ। ਇਸ ਕਰਕੇ ਮੈਂ ਬੇਨਤੀ ਕਰਾਂ, ਜੇ ਤੁਸੀਂ ਮੀਡੀਆ ਵਾਲੇ ਅਕਸਰ ਮੇਰੇ ਕੋਲੇ ਆਉਂਦੇ ਸੀ, ਜਿਹੜੇ ਜੇ ਕਿਤੇ ਮੈਂ ਆਪਦੇ ਕਮਰੇ 'ਚ ਸਮੋਸੇ ਮੰਗਵਾਉਂਦਾ ਸੀ, ਮੈਂ ਆਪਦੀ ਜੇਬ 'ਚੋਂ ਮੰਗਵਾਉਂਦਾ ਸੀ। ਮੇਰੇ ਵਰਗਾ ਅਸੂਲੀ ਇਹਨਾਂ 'ਚ ਕਿਹੜਾ ਹੋ ਸਕਦਾ? ਇਸ ਕਰਕੇ
ਪ੍ਰਧਾਨ ਸੁਖਬੀਰ ਬਾਦਲ ਦੇ ਬਹੁਤ ਖਾਸ ਸੀ ਤੁਸੀਂ, ਤੇ ਫਿਰ ਵੀ ਸਮਾਂ ਨਾ ਮਿਲਣ ਦੇ ਕੀ ਕਾਰਨ ਸੀ?
ਮੇਰਾ ਖਿਆਲ ਹੈ ਕਿ ਉਹ ਜਿਹੜੀ ਚੰਡਾਲ ਚੌਂਕੜੀ ਪਾਸੇ ਜੁੜੀ ਹੋਈ ਹੈ, ਜਿੱਥੇ ਜਾ ਕੇ ਜਿਹਦੇ ਘਰ 'ਚ ਬਹਿੰਦੇ ਆ, ਉਹ ਅੱਠ ਕਨਾਲ ਦਾ ਆਪਦਾ ਘਰ ਛੱਡ ਕੇ ਯਾਰ ਇੱਕ ਕਿਰਾਏ ਦੇ ਘਰ ਵਾਲੇ ਬੰਦੇ ਦੇ ਘਰੇ ਜਾ ਕੇ ਤੁਹਾਡਾ ਬਹਿਣਾ, ਕੀ ਮਜਬੂਰੀ ਹੋ ਸਕਦੀ ਹੈ? ਕਿਉਂ ਤੁਸੀਂ ਆਪਦੇ ਖਾਸ ਬੰਦਿਆਂ ਨੂੰ ਟਾਈਮ ਨਹੀਂ ਦਿੰਦੇ, ਉਹਨੂੰ ਹੀ ਕਿਉਂ ਅੱਠ ਅੱਠ ਘੰਟੇ ਲਗਾਤਾਰ ਟਾਈਮ ਦਿੰਦੇ ਹੋ ਤੁਸੀਂ? ਕੀ ਮਜਬੂਰੀ ਹੈ ਇਸ ਗੱਲ ਦੀ? ਮੈਂ ਪੁੱਛਣਾ ਚਾਹੁੰਦਾ ਇਸ ਗੱਲ ਦਾ। ਇਸ ਕਰਕੇ ਜਦੋਂ ਟਾਈਮ ਨਹੀਂ ਦਿੱਤਾ, ਸਿਰ ਉੱਤੋਂ ਦੀ ਪਾਣੀ ਲੰਘ ਗਿਆ। ਚਰਨਜੀਤ ਪਾਰਟੀ 'ਚ ਬਚੇ ਨਾ ਬਚੇ, ਚਰਨਜੀਤ ਸਿਆਸਤ 'ਚ ਰਹੇ ਨਾ ਰਹੇ, ਪਰ ਮੈਂ shiromani akali dal ਨੂੰ ਬਚਾਉਣ ਵਾਲੇ ਹਰੇਕ ਬੰਦੇ ਦੇ ਬੂਹੇ ਤੇ ਜਾਊਂਗਾ। ਮੈਂ ਪਿੱਟ ਕੇ ਮਰ ਗਿਆ ਕਿ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਦੇ ਖਿਲਾਫ ਬੰਦਾ ਨਾ ਖੜਾ ਕਰੋ। ਮੈਂ ਪਿੱਟ ਕੇ ਮਰ ਗਿਆ ਕਿ ਭਾਈ ਸਰਬਜੀਤ ਸਿੰਘ ਦੇ ਖਿਲਾਫ ਬੰਦਾ ਨਾ ਖੜਾ ਕਰੋ, ਕਿ ਤੁਸੀਂ ਉਹ ਬਾਦਲ ਸਾਹਿਬ ਨਾਲੋਂ ਤਾਂ ਨਹੀਂ ਤੁਸੀਂ ਯਾਰ ਸਿਆਣੇ ਹੋਗੇ। ਬਾਦਲ ਸਾਹਿਬ ਨੇ ਨਾ ਇਹਨਾਂ ਦੀ ਮਾਤਾ ਦੇ ਖਿਲਾਫ ਬੰਦਾ ਖੜਾ ਕੀਤਾ, ਨਾ ਇਹਨਾਂ ਦੇ ਦਾਦੇ ਦੇ ਖਿਲਾਫ ਖੜਾ ਕੀਤਾ। ਅਸੀਂ ਬਾਦਲ ਸਾਹਿਬ ਨਾਲੋਂ ਵੀ ਵੱਡੇ ਸਿਆਣੇ ਹੋ ਗਏ। ਇਸੇ ਬੰਟੀ ਨੇ ਉਮੀਦਵਾਰ ਬਿਠਾਉਣ ਨਹੀਂ ਦਿੱਤਾਗਾ ਤੇ ਅੱਜ ਨਤੀਜਾ ਕੀ ਹੈ? ਉਲਟਾ ਉਹਨਾਂ ਦੀ ਕਿਰਦਾਰਕੁਸ਼ੀ ਕਰਨ ਤੇ ਲੱਗੇ, ਜਿਵੇਂ ਕੱਲ੍ਹ ਦੇ ਪਰਸੋਂ ਦੇ ਮੇਰੀ ਕਿਰਦਾਰਕੁਸ਼ੀ ਕਰਨ ਤੇ ਗਿਰਝਾਂ ਲੱਗੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਮੁੱਲ ਦੀਆਂ ਬਿਠਾਈਆਂ ਹੁੰਦੀਆਂ, ਉਹ ਉਹ ਉਹਨਾਂ ਦੀ ਕਰਨ ਲੱਗੇ। ਇਸ ਕਰਕੇ ਉਲਟਾ ਖੁਦ ਪ੍ਰਧਾਨ ਸਾਹਿਬ ਹੀ ਬੋਲਦੇ ਰਹੇ। ਮਤਲਬ ਅਸੀਂ ਕਿਹੜੇ ਰਾਹ ਪਏ ਆ ਯਾਰ? ਕੌਣ ਰਾਏ ਦਿੰਦਾ ਤੁਹਾਨੂੰ? ਮਤਲਬ ਕਿਸੇ ਚਾਰ ਬੰਦਿਆਂ ਦੀ ਸਲਾਹ ਤਾਂ ਕਰ ਲਿਆ ਕਰੋ। ਤੁਰੇ ਜਾਂਦੇ ਗੱਡੀ 'ਚ ਕਿਸੇ ਨੂੰ ਲਾ ਦਿਓ, ਕਿਸੇ ਨੂੰ ਲਾਹ ਲਓ, ਇਹ ਇਹ ਕਿੱਥੋਂ ਦਾ ਅਸੂਲ ਹੈਗੇ ਆ?
ਬੀਬੀ ਹਰਸਿਮਰਤ ਬਾਦਲ ਬਾਰੇ ਤੁਸੀਂ ਲਿਖਿਆ ਸੀ ਕਿ ਉਹਨਾਂ ਦੀ ਮਿਹਨਤ ਤੇ ਦੂਜੀ ਜਿਹੜੀ ਗੱਲ ਸੀ ਕਿ ਉਹਨਾਂ ਦਾ ਕੋਈ ਮਾਫੀ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਸੀ, ਇਸੇ ਕਰਕੇ ਉਹ ਉਸ ਸੀਟ ਦੇ ਉੱਤੋਂ ਜਿੱਤੇ, ਤਾਂ ਉਸ ਚੀਜ਼ ਨੂੰ ਕਿਵੇਂ ਦੇਖਦੇ?
ਮੈਂ ਮੈਂ ਸਮਝਦਾ ਕਿ ਜਦੋਂ ਤੋਂ ਮਾਫੀ ਦੀਆਂ ਜਿਹੜੀਆਂ ਮੀਟਿੰਗਾਂ ਹੋਈਆਂ ਜਾਂ ਜੋ ਮਾਫੀ ਦੇ ਲਈ ਪਾਰਟੀ ਵੱਲੋਂ ਸੁੱਖ ਸੰਦੇਸ਼ ਜਾਂ ਜੋ ਕੁਝ ਜਿਹੜੇ ਵੀ ਮੈਸੇਂਜਰ ਗਏ, ਉਹਨਾਂ 'ਚ ਬੀਬਾ ਜੀ ਦਾ ਕੋਈ ਹੱਥ ਨਹੀਂ ਸੀ। ਇਸੇ ਕਰਕੇ ਮੈਂ ਸਮਝਦਾ ਕਿ ਅਕਾਲ ਪੁਰਖ ਨੇ ਵਿਖਾਇਆ ਸ਼ੀਸ਼ਾ, ਕੰਧ ਤੇ ਲਿਖਿਆ ਦਿਖਾਇਆ ਵੀ ਜੇ ਜੇ ਇਹ ਜਿਹੜਾ ਮੇਰਾ ਮੇਰੇ ਚਰਨੀ ਲੱਗਦਾ। ਮੈਂ ਇੱਕ ਕਹਾਂ ਕਿ ਬੀਬਾ ਜੀ ਧਾਰਮਿਕ ਬਹੁਤ ਹੈ, ਪਾਰਟੀ ਦੇ ਵਿੱਚ ਨੁਕਸ ਪਾਉਣ 'ਚ ਉਹਨਾਂ ਦੇ ਵੀ ਕੋਈ ਹੱਥ ਹੋ ਸਕਦੇ ਆ। ਮੈਂ ਨਹੀਂ ਬੋਲੂੰਗਾ ਅੱਜ ਕਿਉਂਕਿ ਜਾਤੀ ਤੌਰ ਤੇ ਨਹੀਂ ਮੈਂ ਬੋਲਣਾਗਾ, ਪਰ ਮੈਂ ਇੱਕ ਗੱਲ ਕਹਾਂ ਕਿ ਉਹ ਧਾਰਮਿਕ ਬਹੁਤ ਹੈ, ਗੁਰੂ ਦੀ ਸੇਵਾ ਕਰਦੇ ਆ, ਸੱਚੇ ਮਨੋਂ ਕਰਦੇ ਆ। ਸਾਡੇ ਵਰਗੇ ਤਾਂ ਹੋ ਸਕਦਾ ਕੋਈ ਕਿਤੇ ਨਾ ਕਿਤੇ ਮੱਥਾ ਟੇਕਦਿਆਂ ਦਾ ਧਿਆਨ ਕਿਤੇ ਹੋਰ ਹੋਵੇ, ਉਹਨਾਂ ਦੇ ਭਾਵੇਂ ਆ ਕੇ ਕੋਈ ਉੱਤੋਂ ਦੀ ਪੈਰ ਲਤੜ ਕੇ ਲੰਘ ਜੇ, ਜਦੋਂ ਉਹਨਾਂ ਦਾ ਗੁਰੂ ਨਹੀਂ ਧਿਆਨ, ਉਹਨਾਂ ਦਾ ਕਿੱਥੇ ਲਿਵ ਲੱਗੀ ਆ, ਉਹਨਾਂ ਦਾ ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਮੈਂ ਸਮਝਦਾ ਕਿ ਗੁਰੂ ਨਾਲ ਉਹ ਸੱਚੇ ਜੁੜੇ ਹੋਏ ਆ, ਲੋਕਾਂ 'ਚ ਉਹ ਮਿਹਨਤ ਕਰਦੇ ਸੀ, ਸੱਚੇ ਮਨੋਂ ਕੰਮ ਕਰਦੇ ਸੀ। ਸਿਆਸਤ ਘੱਟ ਆਉਂਦੀ ਹੈ, ਵੱਧ ਆਉਂਦੀ ਹੈ, ਹਲੇ ਮੈਂ ਉਸ ਪਾਸੇ ਨਹੀਂ ਜਾਂਦਾ, ਉਹ ਵੀ ਸਿਆਸੀ ਨਹੀਂ ਮੇਰੇ ਵਾਂਗੂ ਬਹੁਤੇ ਹੈਗੇ ਆ, ਮੈਂ ਇੱਕ ਗੱਲ ਤਾਂ ਕਹਿ ਦਿੰਦਾ, ਤੇ ਪਰ ਮਿਹਨਤ ਕਰਦੇ ਆ। ਗੁਰੂ ਸਾਹਿਬ ਦੇ ਇਹੋ ਜਿਹੇ ਜਿਹੜੇ ਪੁੱਠੇ ਕੰਮ ਸਾਡੀ ਪਾਰਟੀ ਤੋਂ ਹੋਏ ਆ, ਇਹੋ ਜਿਹੇ ਪੁੱਠੇ ਕੰਮਾਂ ਦੇ ਵਿੱਚ ਉਹਦਾ ਕੋਈ ਉਹਨਾਂ ਦਾ ਕੋਈ ਹੱਥ ਨਹੀਂ ਸੀ। ਗੁਰੂ ਸਾਹਿਬ ਨੇ ਫਿਰ ਚੌਥੀ ਵਾਰੀ ਜਿੱਤ ਬਖਸ਼ਤੀ। ਮੈਂ ਤਾਂ ਉਹ ਕਮੇਟੀ 'ਚ ਉਹ ਵੀ ਪਾਏ ਐ, ਮਤਲਬ ਇਤਰਾਜ਼ ਕੀ ਹੋਣਾ ਚਾਹੀਦਾ? ਭੂੰਦੜ ਸਾਹਿਬ ਦੀ ਪ੍ਰਧਾਨਗੀ ਤੇ ਇਤਰਾਜ਼ ਹੈ, ਬੀਬੀ ਹਰਸਿਮਰਤ ਕੌਰ ਤੇ ਇਤਰਾਜ਼ ਹੈ, ਧਾਮੀ ਸਾਹਿਬ ਜਿਹੜੇ ਤੁਸੀਂ ਐਸਜੀਪੀਸੀ ਦੇ ਪ੍ਰਧਾਨ ਬਣਾਏ ਆ, ਕੀ ਉਹਦੇ ਤੇ ਇਤਰਾਜ਼ ਹੈ? ਚੰਦੂ ਮਾਜਰਾ ਸਾਹਿਬ ਹੋਣ ਜਾਂ ਜਿਹੜੇ ਬਾਕੀ ਮੈਂਬਰ ਬਣਾਏ ਆ, ਕੀ ਇਤਰਾਜ਼ ਹੈ? ਫਿਰ ਤੁਸੀਂ ਉਹਨਾਂ ਨੂੰ ਕੋਰ ਕਮੇਟੀ 'ਚ ਕਿਉਂ ਬੁਲਾਉਣੇ ਆ ਜੇ ਤੁਹਾਨੂੰ ਭਰੋਸਾ ਹੀ ਨਹੀਂ ਉਹਨਾਂ ਤੇ?
ਉੱਥੇ ਹੀ ਹੁਣ ਅਗਲਾ ਕਦਮ ਕੀ ਰਹੇਗਾ? ਕਿਉਂਕਿ ਤੁਹਾਡੇ ਵੱਲੋਂ ਜਿਸ ਤਰ੍ਹਾਂ ਪਹਿਲਾਂ ਵੀ ਆਪਣੀ ਗੱਲ ਹੋਈ ਕਿ ਹੁਣ akali dal ਦਾ ਇੱਕ ਵਾਰ ਦਫ਼ਤਰ ਵੀ ਤੁਹਾਡੇ ਲਈ ਬੰਦ ਹੋ ਚੁੱਕਿਆ, ਕਿਉਂਕਿ ਉੱਥੇ ਕੋਈ ਸੁਣਨ ਵਾਲਾ ਨਹੀਂ। ਪ੍ਰਧਾਨ ਸੁਖਬੀਰ ਬਾਦਲ ਨਾਲ ਲਗਾਤਾਰ ਕੋਸ਼ਿਸ਼ ਕੀਤੀ, ਮੁਲਾਕਾਤ ਨਹੀਂ ਹੋਈ, ਤੁਹਾਡੀ ਗੱਲ ਨਹੀਂ ਸੁਣੀ ਗਈ। ਹੁਣ ਅਗਲਾ ਕਦਮ ਕੀ ਰਹੇਗਾ?
ਮੈਂ ਪਾਰਟੀ ਨੂੰ ਬਚਾਉਣ ਵਾਲੇ ਹਰੇਕ ਸ਼ਖਸ ਦੇ ਘਰ ਤੱਕ ਜਾਊਂਗਾ। ਉਸ ਤੋਂ ਬਾਅਦ ਸਿਆਸਤ ਕਰਨੀ ਹੈ ਕਿ ਨਹੀਂ ਕਰਨੀ ਹੈ ਰੱਬ ਨੂੰ ਪਤਾ ਹੈ। ਨਾ ਮੈਂ ਕਦੇ ਸਿਆਸਤ ਦਾ ਸੋਚ ਕੇ ਚੱਲਿਆ, ਸੁਖਬੀਰ ਸਿੰਘ ਬਾਦਲ ਨੇ ਮੈਨੂੰ ਸਿਆਸਤ 'ਚ ਤੋਰਿਆ। ਜਿਸ ਦਿਨ ਮੈਂ ਸਾਹਿਬ ਮਨਪ੍ਰੀਤ ਸਿੰਘ ਬਾਦਲ ਨੂੰ ਛੱਡਿਆ ਸੀ, ਮੈਂ ਕਿਹਾ ਸੀ ਕਿ ਮੇਰਾ ਫੋਨ ਬੰਦ ਹੋ ਗਿਆ ਤੇ ਮਨਪ੍ਰੀਤ ਦੀ ਪਾਰਟੀ ਬੰਦ ਹੋ ਜਾਊਗੀ, ਤੇ ਮੈਨੂੰ ਆਪਦੀ ਨੌਕਰੀ ਕਰਨ ਦਿਓ, ਇੱਥੇ ਸਿਆਸਤ ਤੁਹਾਨੂੰ ਸਮਰ ਸਮਰਪਿਤ ਰਵੇ, ਤੁਹਾਨੂੰ ਹੋਵੇ ਸੁਭਾਗ। ਪਰ ਇਹ ਕਹਿੰਦੇ ਤੈਨੂੰ ਸਿਆਸਤ ਕਰਾਉਣੀ ਹੈ, ਤੈਨੂੰ ਨਹੀਂ ਪਤਾ ਤੇਰੇ 'ਚ ਕੀ ਕੁਆਲਿਟੀ ਹੈ। ਜਿਹੜੀਆਂ ਜਿਹੜੀਆਂ ਬਾਕੀ ਗੱਲਾਂ ਕੀਤੀਆਂ ਸੀ ਉਹ ਕਦੇ ਫੇਰ ਕਰਾਂਗੇ। ਅੱਜ ਮੁੱਦਾ ਸਿਰਫ ਪਾਰਟੀ ਨੂੰ ਬਚਾਉਣ ਦਾ ਹੈ। ਔਰ ਮੈਂ ਫੇਰ ਇੱਕ ਵਾਰੀ ਪ੍ਰਧਾਨ ਸਾਹਿਬ ਨੂੰ ਅਪੀਲ ਬੇਨਤੀ ਕਰਦਾ ਕਿ ਤੁਹਾਡੇ ਇਹ ਭਾੜੇ ਦੇ ਬੰਦਿਆਂ ਨੇ ਘਟੀਆ ਜਿਹੜੇ ਸਲਾਹਕਾਰ ਰੱਖੇ ਆ ਨਾਲ, ਜਿਹੜੇ ਮੀਡੀਆ ਵਾਲਾ ਹੈਗਾ ਇੱਕ, ਉਹਨਾਂ ਨੇ ਤਾਂ ਮੇਰੀ ਬੇਜਾਨ ਤਖਤੀ ਤੋੜਤੀ ਤੇ ਉਹਦੀਆਂ ਖਬਰਾਂ ਚਲਾ ਕੇ ਕਿਹਾ ਵੀ ਇਹਨੂੰ ਦਫ਼ਤਰ ਚੋਂ ਵੀ ਕੱਢਤਾ। ਮੈਂ ਤਾਂ ਯਮੁਨਾ ਨਗਰ ਸੀ ਉਸ ਦਿਨ, ਤੇ ਸਾਥੋਂ ਹਲੇ ਤੁਹਾਡੀ ਪ੍ਰਧਾਨ ਸਾਹਿਬ ਫੋਟੋ ਡਰਾਇੰਗ ਰੂਮ ਚੋਂ ਲੱਥੀ ਨਹੀਂ। ਸਾਢੇ ਤਿੰਨ ਫੁੱਟ ਬਾਈ ਚਾਰ ਫੁੱਟ ਦੀ ਫੋਟੋ ਮੇਰੀ ਤੇ ਮੇਰੇ ਬੇਟੇ ਦੀ ਤੇ ਪ੍ਰਧਾਨ ਸਾਹਿਬ ਦੀ ਲੱਗੀ ਹੈ, ਮੈਥੋਂ ਤਾਂ ਹਲੇ ਲੱਥੀ ਨਹੀਂ ਉਹ, ਕਿਉਂਕਿ ਬੱਤੀ ਤੇਤੀ ਸਾਲ ਚੌਂਤੀ ਸਾਲ ਇੱਕ ਪਰਿਵਾਰ ਦੇ ਵਿੱਚ ਜਾਤੀ ਤੌਰ ਤੇ ਤੇ ਜਜ਼ਬਾਤੀ ਤੌਰ ਤੇ ਜੁੜੇ ਆ। ਹਮੇਸ਼ਾ ਕਿਸੇ ਦੇ ਗਲ 'ਚ ਹੱਥ ਵੀ ਪਾਉਣਾ ਪਿਆ, ਕਿਸੇ ਤੋਂ ਕੱਪੜੇ ਪਾੜਨੇ ਪਏ, ਕਿਸੇ ਦੇ ਕਿਸੇ ਤੋਂ ਪੜਵਾਉਣੇ ਪਏ, ਪੜਵਾਉਂਦੇ ਰਹੇ ਆ ਇਸ ਪਰਿਵਾਰ ਪਿੱਛੇ। ਤੇ ਯਾਰ ਪਰਿਵਾਰ 'ਚ ਇੰਨੀ ਅਪਣੱਤ ਮੁੱਕ ਗਈ ਕਿ ਤੁਸੀਂ ਬੰਦੇ ਦੀ ਗੱਲ ਹੀ ਨਹੀਂ ਸੁਣ ਸਕਦੇ, ਜਿਹੜਾ ਅਠਾਰਾਂ ਘੰਟੇ ਆਪਦੀ ਗੱਡੀ 'ਚ ਆਪਦਾ ਤੇਲ, ਰੋਟੀ ਵਾਲਾ ਗੱਡਾ ਡੱਬਾ ਘਰੋਂ ਰੱਖ ਕੇ ਤੇ ਚੌਵੀ ਘੰਟਿਆਂ 'ਚੋਂ ਅਠਾਰਾਂ ਘੰਟੇ ਕੰਮ ਕਰਨ ਵਾਲਾ ਬੰਦਾ, ਸਾਰੀ ਸੋਸ਼ਲ ਮੀਡੀਆ ਦੀ ਟੀਮ ਇਹਨਾਂ ਦੀ ਇੱਕ ਪਾਸੇ, ਇਕੱਲਾ ਮੈਂ ਇੱਕ ਪਾਸੇ ਆ, ਇੰਨਾ ਕੰਮ ਕਰਦਾ, ਤੇ ਤੁਸੀਂ ਸੁਣੋ ਹੀ ਨਾ ਯਾਰ।
ਬੰਦੇ ਦਾ ਤੁਰੇ ਜਾਂਦੇ ਦਾ ਕਤਲ ਕਰਦੇ ਹੋ ਤੁਸੀਂ। ਇਹ ਇਹ ਕਿੱਥੋਂ ਦਾ ਅਸੂਲ ਤੇ ਕਿੱਥੋਂ ਦੀਆਂ ਗੱਲਾਂ ਹੈਗੀਆਂ?
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਇਹ ਸੀ ਸਾਡੇ ਨਾਲ Charanjit Singh Brar. ਤਾਂ ਦੇਖਿਆ ਜਾਵੇ ਤਾਂ ਲਗਾਤਾਰ akali dal ਪਾਰਟੀ ਦੇ ਵਿੱਚ ਸਾਨੂੰ ਧੜੇਬੰਦੀ ਨਜ਼ਰ ਆਉਂਦੀ ਆ, ਪਰ ਇਹਨਾਂ ਵਰਕਰ ਦੇ ਵੱਲੋਂ ਇੱਕ ਖੁੱਲ੍ਹਾ ਸੱਦਾ ਲਿਖਿਆ ਗਿਆ ਸੀ, ਉਸ ਤੋਂ ਬਾਅਦ ਪਾਰਟੀ ਦੇ ਵੱਲੋਂ ਇਹਨਾਂ ਨੂੰ ਲੈ ਕੇ ਮੂੰਹ ਮੋੜ ਲਿਆ ਗਿਆ। ਤਾਂ ਹੁਣ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਘਰ ਘਰ ਜਾਵਾਂਗੇ, ਪਾਰਟੀ ਨੂੰ ਪਿਆਰ ਕਰਨ ਵਾਲਿਆਂ ਨੂੰ ਮਿਲਾਂਗਾ ਤੇ ਇਸ ਤੋਂ ਬਾਅਦ ਸੋਚਾਂਗਾ ਕਿ ਸਿਆਸਤ ਦੇ ਵਿੱਚ ਰਹਿਣਾ ਹੈ ਜਾਂ ਨਹੀਂ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ਏਬੀਪੀ ਸਾਂਝਾ, ਚੰਡੀਗੜ੍ਹ।